Bikram Majithia ਨੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਕਿਹਾ ਕਿ ਸ਼ਹੀਦ ਭਗਤ ਸਿੰਘ ਨਗਰ ਦੇ ਪੁਲਿਸ ਥਾਣੇ ਰਾਹੋਂ ਅਧੀਨ ਪੈਂਦੇ ਪਿੰਡ ਖੋਜੋ ਵਿੱਚ ਬਰਸਾਤ ਦੇ ਮੌਸਮ ਵਿੱਚ ਵੀ ਦਿਨ ਰਾਤ ਹਰ ਵੇਲੇ ਤਿੰਨ ਸੌ ਟਿੱਪਰਾਂ ਨਾਲ ਨਾਜਾਇਜ਼ ਮਾਈਨਿੰਗ ਹੋ ਰਹੀ ਹੈ। ਅਰਵਿੰਦ ਕੇਜਰੀਵਾਲ ਦਾਅਵਾ ਕਰਦੇ ਸਨ ਕਿ ਵੀਹ ਹਜ਼ਾਰ ਕਰੋੜ ਰੁਪਏ ਤਾਂ ਮਾਈਨਿੰਗ ਤੋਂ ਬਚਣਗੇ, ਬਿਲਕੁਲ ਬਚ ਵੀ ਰਹੇ ਨੇ, ਪਰ ਪੰਜਾਬ ਦੇ ਸਰਕਾਰੀ ਖਜ਼ਾਨੇ ਲਈ ਨਹੀਂ, ਸਗੋਂ ਆਮ ਆਦਮੀ ਪਾਰਟੀ ਦੇ ਖਜ਼ਾਨੇ ਲਈ। ਅਰਵਿੰਦ ਕੇਜਰੀਵਾਲ ਪੰਜਾਬ ਨੂੰ ਲੁੱਟ-ਲੁੱਟ ਕੇ ਪੈਸਾ ਦਿੱਲੀ ਲਿਜਾ ਰਹੇ ਨੇ। ਉਹਨਾਂ ਕਿਹਾ ਕਿ ਆਪ ਦੇ ਹੋਰ ਰਾਜਾਂ ਵਿੱਚ ਪਸਾਰ ਦੀ ਕੀਮਤ ਪੰਜਾਬ ਤਾਰ ਰਿਹਾ ਹੈ, ਹੋਰ ਰਾਜਾਂ ਵਿੱਚ ਆਪ ਦਾ ਸਾਰਾ ਚੋਣ ਖਰਚਾ ਪੰਜਾਬ ਚੁੱਕ ਰਿਹਾ। ਉਹਨਾਂ ਕਿਹਾ ਕਿ ਭਗਵੰਤ ਮਾਨ ਜੀ ਜਵਾਬ ਦਿਓ, ਪੰਜਾਬੀ ਜਵਾਬ ਮੰਗਦੇ ਨੇ, ਕਿਉਂ ਤੁਹਾਡੀ ਪੁਸ਼ਤ ਪਨਾਹੀ ਵਿੱਚ ਪੰਜਾਬ ਦੀ ਇਹ ਲੁੱਟ ਜਾਰੀ ਹੈ? ਕਦੋਂ ਕਰੋਗੇ ਦੋਸ਼ੀਆਂ ਖਿਲਾਫ ਕਾਰਵਾਈ ਜਾਂ ਨਹੀਂ ਕਰੋਗੇ? ਕਿਉਂਕਿ ਤੁਸੀਂ ਆਪ ਹੀ ਤਾਂ ਇਹ ਕਰਵਾ ਰਹੇ ਹੋ, ਇੱਕ ਦਿਨ ਜਵਾਬ ਦੇਣਾ ਹੀ ਪੈਣਾ ਹੈ।
ਕਿਹੜਾ ਚੱਕਾ ਮੈਂ?
ਨਾਲ ਮੈਂ ਮੈਨਿੰਗ ਅਫਸਰ ਗਿਆ, ਮੈਨਿੰਗ ਅਫਸਰ
ਆਹ ਦੇਖੋ ਭਾਜੀ, ਆਹ ਗੱਡੀ ਬੰਨ ਤੇ ਭਰ ਕੇ ਆ ਰਹੀ ਆ ਰੇਤੇ ਦੀ ਹੁਣੇ।
ਤੇ ਪਿੱਛੇ ਬੰਦੇ ਆ ਗਏ ਉਹਦੇ।
ਸਾਡੇ ਮਗਰ ਬਲੈਰੋ ਲੱਗ ਗਈ ਇੱਕ।
ਆ, ਮੈਨਿੰਗ ਅਫਸਰ ਗੱਡੀ ਲੰਘ ਗਈ ਆ।
ਆਹ ਦੇਖੋ ਸਰ, ਇਹ ਧੂਸੀ ਬੰਨ ਤੇ ਰਾਤ ਨੂੰ ਕੰਮ ਚੱਲਦਾ ਆ। ਟਿੱਪਰ ਰਾਤ ਦੇ ਆ, ਤਿੰਨ ਤਿੰਨ ਰਾਤ ਦੇ ਖੜੇ ਨੇ। ਆਹ ਪੰਪ ਤੇ ਵੀ ਖੜੇ ਨੇ, ਬੜੈਚ ਪੰਪ ਤੇ ਜੀ, ਬੜੈਚ ਪੰਪ ਆ ਇਹ। ਇਹਨਾਂ ਨੇ ਰਾਤ ਨੂੰ ਗੱਡੀਆਂ ਭਰਨੀਆਂ ਆ। ਸਰ, ਮੂਹਰੇ ਪੁਲ ਆ ਜੀ, ਆ ਦੇਖੋ, ਆਹ ਦੇਖੋ ਜੀ, ਮੈਂ ਜ਼ੂਮ ਕਰਦਾ ਸਰ। ਸਰ, ਇਹ ਸਾਰੀ ਰਾਤ ਕੰਮ ਚੱਲਦਾ ਜੀ ਇੱਥੇ, ਬੜੇ ਜ਼ੋਰਾਂ ਨਾਲ ਚੱਲਦਾ ਜੀ। ਆਹ ਦੇਖੋ, ਬਾਰਾਂ ਬਾਰਾਂ ਚੱਕੀਆਂ ਗੱਡੀਆਂ ਭਰ ਰਹੀਆਂ ਨੇ। ਆਹ ਦਿਨਾਂ 'ਚ ਸਾਨੂੰ ਸਰਕਾਰ ਜੇ ਕੋਈ ਗਰੀਬ ਬੰਦੇ ਦਾ ਟਰੈਕਟਰ ਲੰਘ ਜਾਵੇ ਨਾ, ਉੱਤੇ ਪਰਚਾ ਕਰ ਦਿੰਦੇ ਆ। ਇਹ ਪੈਸੇ ਲੈ ਰਹੇ ਜੀ ਮਾਈਨਿੰਗ ਅਫਸਰ ਨਵਾਂ ਸ਼ਹਿਰ, ਸਾਰਾ ਸਾਰਾ ਪ੍ਰਸ਼ਾਸਨ ਰਹੇ, ਪੁਲਿਸ ਵੀ ਰਲੀ ਹੋਈ ਹੈ ਸਰ। ਭਗਵੰਤ ਮਾਨ ਸਾਹਿਬ, ਸਾਡੀ ਬੇਨਤੀ ਆ, ਇੱਥੇ ਹਰ ਸਾਲ ਸਾਡਾ ਬੰਨ ਟੁੱਟਦਾ, ਸਾਨੂੰ ਕਮਾਈ ਨਾਲ ਕੋਈ ਇਦਾਂ ਦਾ ਨਹੀਂ, ਸਾਨੂੰ ਸਾਡਾ ਪਰਿ- ਪਰਿਵਾਰ ਪਿਆਰਾ ਆ ਬਸ। ਆਹ ਦੇਖੋ ਜੀ, ਆ ਕੇ ਬੰਦਾ ਗੱਡੀ ਭਜਾ ਕੇ ਲੈ ਗਿਆ ਉਹਦੇ।
ਤੈਨੂੰ ਗਲਾਸੇ ਦੇ ਮਾੜੀ।
ਸਰ, ਕਹਿਣ ਦੀ ਗੱਲ ਇਹ ਆ, ਅਹ ਭਗਵੰਤ ਮਾਨ ਸਾਹਿਬ ਜੀ, ਸਾਡੇ ਸੀਐਮ ਸਾਹਿਬ ਆਮ ਆਦਮੀ ਪਾਰਟੀ ਤੋਂ, ਸਾਰਾ ਗੱਡੀ ਨੱਬੇ ਨੰਬਰ ਆ।
ਆ ਮਾਰ।
ਦੇਖੋ, ਮੈਂ ਕਾਰ ਤੋਰ ਰਿਹਾ ਜੀ, ਗਾਹਾਂ ਤੋਰ ਭਰਾ ਮੇਰਿਆ, ਗਾਹਾਂ ਕਾਰ ਤੋਰਦੇ ਪਿਆ। ਦੇਖੋ, ਇਹ ਗੱਡੀ ਇਸ ਟਾਈਮ ਚਾਰ ਵੱਜ ਕੇ ਚਾਲੀ ਮਿੰਟ ਹੋਏ ਨੇ ਸਰ। ਇਹ ਗੱਡੀ ਭਰਨ ਆਉਣ ਨੂੰ ਪਹਿਲਾਂ ਹੀ ਖੜੀ ਹੈ ਜੀ ਚਾਰ ਵੱਜ ਕੇ ਚਾਲੀ ਮਿੰਟ ਤੇ। ਐਡਾ ਵੀ ਖੌਫ ਨਹੀਂ ਵੀ ਰਾਤ ਨੂੰ ਕੰਮ ਚਲਾਉਣਾ, ਇਹ ਦਿਨੇ ਕੰਮ ਚੱਲਦਾ ਜੀ। ਆਹ ਦੇਖੋ ਸਰ, ਆਹ ਜ਼ੂਮ ਕਰਦਾ ਮੈਂ, ਆ ਆ ਗਿਆ ਜੀ, ਆ ਦੇਖੋ, ਆਹ ਟੱਕ ਦਾ ਰਾਹ ਹੈ ਜੀ, ਸਾਰਾ ਟੱਕ ਦਾ ਰਾਹ ਆ ਜਿੱਥੋਂ ਮਾਈਨਿੰਗ ਹੋ ਰਹੀ ਹੈ ਨਵਾਂ ਸ਼ਹਿਰ ਜੀ। ਇਹ ਦੋ ਥਾਣੇ ਪੈਂਦੇ ਸਾਰੇ ਚ। ਇਹ 'ਚ ਇੱਕ ਪੈਂਦਾ ਅਹ, ਬੇਗੋ ਆਪਣਾ ਪੈਂਦਾ ਔੜ ਥਾਣਾ ਤੇ ਰਾਹੋਂ ਥਾਣਾ।
ਔੜ ਤੇ
ਉਸ ਤੋਂ ਬਾਅਦ ਸਾਰਾ ਆਪਣਾ ਫਲਾਈਓਵਰ ਆ ਜਾਂਦਾ ਜੀ ਮੱਤੇ ਵਾਲਾ, ਜਿਹੜਾ ਨਵਾਂ ਬਣਿਆ ਸੀ ਹਾਈਵੇ ਬਣਿਆ ਸੀ।
ਹਾਈਵੇ।
ਇੱਥੋਂ ਲੁਧਿਆਣਾ ਆਪਣਾ ਸਾਰਾ ਸਰ ਰਹਿ ਜਾਂਦਾ ਮੱਤੇਵਾੜਾ ਪੰਜ ਕਿਲੋਮੀਟਰ ਜੀ, ਲੁਧਿਆਣਾ ਪੱਚੀ ਕਿਲੋਮੀਟਰ ਸਰ।
ਗੱਡੀ 'ਚ ਆ ਚਲ ਗਈ।
ਆਹ ਫਲਾਈਓਵਰ ਆ, ਆਹ ਗੱਡੀ ਚੱਲੀ ਹੈ ਜੀ, ਇਹਦੇ ਆਹ ਪਿੱਛੇ ਖੜੀ ਹੈ, ਆਹੀ ਰਾਹ ਆ।
ਆ ਪਿੱਛੇ ਗੱਡੀ।
ਆਹ ਦੇਖੋ ਲੀਹਾਂ ਬਣੀਆਂ ਹੋਈਆਂ ਸਰ।
ਆਪਣੇ ਚ ਮਾਰਨ ਲੱਗਿਆ।